ਆਪ ਵਿਧਾਇਕ ਪਠਾਨ ਮਾਜਰਾ ਦਾ ਫੂਕਿਆ ਪੁਤਲਾ ਪਿਛਲੇ ਦਿਨੀ ਵਿਧਾਨ ਸਭਾ ਵਿੱਚ ਪ੍ਰੈਸ ਦੀ ਆਜ਼ਾਦੀ ਤੇ ਹੋਏ ਹਮਲੇ ਨੂੰ ਸਾਰੀ ਦੁਨੀਆ ਵੱਲੋਂ ਦੇਖਿਆ ਗਿਆ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰਦਿਆਂ ਸ਼ਰੀਆਮ ਆਪ ਵਿਧਾਇਕ ਪਠਾਨ ਮਾਜਰਾ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸਨ ਜਿਸ ਦੇ ਚੱਲਦੇ ਪੰਜਾਬ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਵਿੱਚ ਪੱਤਰਕਾਰਾਂ ਨੂੰ ਸ਼ਰੀਆਮ ਧਮਕੀਆਂ ਦੇਣ ਵਾਲੇ ਆਮ ਆਦਮੀ ਪਾਰਟੀ ਦੇ ਸਨੌਰ ਹਲਕੇ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦਾ ਖਾਲਸਾ ਚੌਂਕ ਮੱਛੀਵਾੜਾ ਚੁਪੁਤਲਾ ਫੂਕ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਇਸ ਪੁਤਲਾ ਫੂਕ ਪ੍ਰਦਰਸ਼ਨ ਵਿੱਚ ਵੱਡੀ ਗਿਣਤੀ ਵਿੱਚ ਪੱਤਰਕਾਰ ਅਤੇ ਵੱਖ ਵੱਖ ਜਨਤਕ ਜਥੇਬੰਦੀਆਂ ਦੇ ਵਰਕਰਾਂ ਅਤੇ ਆਗੂਆਂ ਨੇ ਹਿੱਸਾ ਲਿਆ ਇਸ ਮੌਕੇ ਪਹੁੰਚੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਪੱਤਰਕਾਰਾਂ ਨੇ ਕਿਹਾ ਕਿ ਪੱਤਰਕਾਰਾਂ ਤੇ ਸਿਆਸੀ ਦਬਾਅ برداشت ਨਹੀਂ ਕੀਤਾ ਜਾਵੇਗਾ ਅਤੇ ਇਸ ਤਰ੍ਹਾਂ ਦੀਆਂ ਧਮਕੀਆਂ ਦੇਣ ਵਾਲੇ ਸੱਤਾਧਾਰੀ ਆਗੂਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ ਪੱਤਰਕਾਰਾਂ ਦੇ ਅਤੇ ਜਨਤਕ ਜਥੇਬੰਦੀਆਂ ਦੇ ਆਗੂਆਂ ਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਵਿਧਾਨ ਸਭਾ ਦੇ ਸਪੀਕਰ ਤੋਂ ਮੰਗ ਕਰਦਿਆਂ ਕਿਹਾ ਕਿ ਪ੍ਰੈਸ ਗੈਲਰੀ ਵਿੱਚ ਸ਼ਰਿਆਮ ਧਮਕੀ ਦੇਣ ਵਾਲੇ ਉਕਤ ਵਿਧਾਇਕ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਮਵਾਰਾ ਕੁਮਾਰ ਰਿਸ਼ੀ ਲਾਲ ਜਾਨੀ ਪਾਰਟੀ ਦੀ ਸਰਕਾਰ 92 ਐਮਐਲਏ ਜਿੱਤ ਕੇ ਸੱਤਾ ਦੇ ਵਿੱਚ ਆਈ ਸੀ। ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਗਈ ਸੀ ਕਿਹਾ ਗਿਆ ਸੀ ਕਿ ਆਮ ਘਰ ਦੇ ਕਾਕੇ ਆ ਸੀ ਤਾਂ ਜਿਹੜੇ ਵਿਧਾਇਕ ਬਣੇ ਨੇ ਆਮ ਘਰਾਂ ਤੋਂ ਉੱਤੇ ਨੇ ਆਮ ਲੋਕ ਨੇ ਪਰ ਜਦਾਜ ਵਿਧਾਨ ਸਭਾ ਦੇ ਵਿੱਚ ਇਹ ਵਿਧਾਇਕ ਪਹੁੰਚਦੇ ਨੇ ਜੇ ਗੱਲ ਕਰੀਏ ਪਠਾਨ ਮਾਜਰਾ ਦੀ ਸਨੋਰ ਹਲਕੇ ਦੇ ਵਿਧਾਇਕ ਨੇ ਇਹ ਪਿਛਲੇ ਦਿਨੀ ਇਹਨਾਂ ਦੀਆਂ ਬੜੀਆਂ ਵੀਡੀਓ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ ਕੇਵਲ ਆਪਰੇਟਰਾਂ ਦੇ ਉੱਤੇ ਇਹਨਾਂ ਨੇ ਜਿਹੜੀ ਜਿਹੜੇ ਹਮਲੇ ਨੇ ਉਹ ਕੀਤੇ ਨੇ ਤਾਰਾਂ ਵੱਡੀਆਂ ਗਈਆਂ ਉਸ ਤੋਂ ਬਾਅਦ ਉੱਥੇ ਦੇ ਕਈ ਪੱਤਰਕਾਰਾਂ ਦੇ ਉੱਤੇ ਵੀ ਹਮਲੇ ਹੋਏ ਸੀ ਕਈ ਨਿੱਜੀ ਚੈਨਲਾਂ ਦੇ ਪੱਤਰਕਾਰਾਂ ਦੇ ਉੱਤੇ ਹਮਲੇ ਹੋਏ ਜੇ ਹੁਣ ਵਿਧਾਨ ਸਭਾ ਸੈਸ਼ਨ ਦੀ ਗੱਲ ਕਰੀਏ ਬਜਟ ਦਾ ਜਲਾਸ ਹੈ ਜਿਹੜਾ ਉਹ ਚੱਲ ਰਿਹਾ ਸੀਗਾ ਤਾਂ ਇੱਕ ABC ਨਿਊਜ਼ ਦੇ ਪੱਤਰਕਾਰ ਜਿਹੜੇ ਨੇ ਜਹੇ ਉਹ ਸੰਦੀਪ ਲਾਧੂ ਕੇ ਹੁਣੀ ਹੋਣ ਤੇ ਨਾਲ ਉਹਨਾਂ ਦੇ ਮਨਦੀਪ ਸਿੰਘ ਸੀਗੇ ਉਹਨਾਂ ਨੇ ਇੱਕ ਖਬਰ ਨਸ਼ਰ ਕੀਤੀ ਸੀਗੀ ਉਹਨਾਂ ਦੇ ਵਿਧਾਨ ਸਭਾ ਸੈਸ਼ਨ ਦੇ ਚੱਲਦੇ ਦੌਰਾਨ ਕਿਸੇ ਗੱਲ ਨੂੰ ਲੈ ਕੇ ਇੱਕ ਪਠਾਨ ਮਾਜਰਾ ਜੀ ਦੀ ਖਬਰ ਨਸ਼ਰ ਕੀਤੀ ਗਈ ਸੀ ਅ ਜਿਸ ਤੋਂ ਲੈ ਕੇ ਉਹਨਾਂ ਨੇ ਅਗਲੇ ਦਿਨ ਜਦੋਂ ਉਹ ਪੱਤਰਕਾਰ ਵਿਧਾਨ ਸਭਾ ਦੀ ਗੈਲਰੀ ਦੇ ਵਿੱਚ ਖੜੇ ਸੀਗੇ ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੂੰ ਬਾਹਰ ਚੱਲ ਤੈਨੂੰ ਦੇਖਦਾ ਆਂ ਇੱਕ ਪੱਤਰਕਾਰ ਨੂੰ ਇੱਕ ਵਿਧਾਇਕ ਵੱਲੋਂ ਇਹ ਗੱਲਾਂ ਕਹਿਣੀਆਂ ਕਿੰਨੀਆਂ ਇੱਕ ਸ਼ੋਭਾ ਦਿੰਦੀਆਂ ਨੇ ਲੋਕਤੰਤਰ ਦਾ ਚੌਥਾ ਧਮ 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 ਕਿਹਾ ਜਾਂਦਾ ਹੈ ਪੱਤਰਕਾਰਾਂ ਨੂੰ ਜੇ ਅਕਸਰ ਦੇਖੀਏ ਲੋਕਾਂ ਦੀ ਆਵਾਜ਼ ਬਣਦੇ ਨੇ ਪੱਤਰਕਾਰ ਕਿਸੇ ਦੇ ਉੱਤੇ ਕੋਈ ਹਮਲਾ ਹੁੰਦਾ ਹੈ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦੇ ਨੇ ਉਹ ਪੱਤਰਕਾਰ ਪਰ ਜੇ ਉਹ ਪੱਤਰਕਾਰਾਂ ਨੂੰ ਹੀ ਧਮਕੀਆਂ ਮਿਲਣ ਜਲਗ ਜਾਣ ਤਾਂ ਦੇਖਣਾ ਇਹ ਹੋਵੇਗਾ ਕਿ ਜੇ ਉਹਨਾਂ ਪੱਤਰਕਾਰਾਂ ਨੂੰ ਹੀ ਸਰਕਾਰਾਂ ਦੇ ਚੁਣੇ ਹੋਏ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਲੋਕਾਂ ਨੇ ਚੁਣੇ ਨੇ ਲੋਕਾਂ ਨੇ ਵੋਟਾਂ ਪਾ ਕੇ ਵਿਦਾਨ ਸਭਾ ਦੇ ਵਿੱਚ ਭੇਜੇ ਨੇ ਜੀ ਉਹੀ ਪੱਤਰਕਾਰਾਂ ਨੂੰ ਧਮਕਾਉਣ ਲੱਗੇ ਤਾਂ ਬਹੁਤ ਮਾੜੀ ਗੱਲ ਹੈ ਬਹੁਤ ਨਿੰਦਣਯੋਗ ਗੱਲ ਹੈ ਅੱਜ ਹਲਕਾ ਸਮਰਾਲਾ ਦੇ ਪੱਤਰਕਾਰ ਭਾਈਚਾਰੇ ਵੱਲੋਂ ਅਸੀਂ ਮਾਛੀਵਾੜਾ ਸਾਹਿਬ ਦੇ ਵਿੱਚ ਰਲ ਕੇ ਇੱਕ ਜਿਹੜਾ ਤੁਕਲਾ ਫੂਕ ਮੁਜਾਰਾ ਕੀਤਾ ਜਿਸ ਦੇ ਵਿੱਚ ਸਾਡੇ ਪੱਤਰਕਾਰ ਭਾਈਚਾਰੇ ਦੇ ਚਾਹੇ ਉਹ ਇਲੈਕਟ੍ਰੋਨਿਕ মিডিਆ ਹੋਵੇ ਚਾਹੇ ਉਹ ਪ੍ਰਿੰਟ মিডিਆ ਹੋਵੇ ਸਾਰੇ ਆ ਚਾਹੇ ਉਹ ਇਨਸਾਫ ਪਸੰਦ ਜਥੇਬੰਦੀਆਂ ਹੋਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਜਿਹੜੇ ਇੱਥੇ ਪਹੁੰਚੇ ਨੇ ਸਾਡਾ ਸਾਥ ਦਿੱਤਾ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਆ ਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਆ ਅਜਿਹੇ ਜਿਹੜੇ ਵਿਧਾਇਕ ਨੇ ਥੋੜੇ ਇਹਨਾਂ ਨੂੰ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਅਜਿਹਿਆਂ ਨੂੰ ਅਜਿਹੇ ਵਿਧਾਇਕਾਂ ਨੂੰ ਦੱਸਿਆ ਜਾਵੇ ਕਿ ਪੱਤਰਕਾਰਾਂ ਦੇ ਨਾਲ ਕਿਸ ਤਰ੍ਹਾਂ ਗੱਲ ਕਰਨੀ ਚਾਹੀਦੀ ਹੈ ਕੀ ਉਹਨਾਂ ਨੂੰ ਧਮਕੀਆਂ ਦੇਣੀਆਂ ਇਹ ਕਿੰਨੀਆਂ ਗੈਜਜ ਨੇ ਅਸੀਂ ਪ੍ਰਸ਼ਾਸਨ ਨੂੰ ਵੀ ਬੀਜੀਪੀ ਗੌਰਵ ਯਾਦਵ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਇਹਨਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਆ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ ਧੰਨਵਾਦ ਕੀ ਨਾਮ ਹੈ ਜੀ ਆਪਣਾ ਮੈਂ ਸੰਦੀਪ ਸ਼ਰਮਾ ਸੰਦੀਪ ਜੀ ਅੱਜ ਜਿਹੜਾ ਇਹ ਪੁਤਲਾ ਫੋਕਨ ਦਾ ਸਵਭਾਵ ਬਣਿਆ ਕੀ ਕਹਿਣਾ ਚਾਹੁੰਦੇ ਹੋ ਪੂਰੀ ਘਟਨਾ ਬਾਰੇ ਜਿਹੜੀ ਆ ਜਿਵੇਂ ਕਿ ਪਤਾ ਹੈ ਕਿ ਪੰਜਾਬ ਵਿਧਾਨ ਸਭਾ ਵਿੱਚ ਬਜਟ ਸੈਸ਼ਨ ਚੱਲ ਰਿਹਾ ਹੈ ਉਸੇ ਦੌਰਾਨ ਸਾਡੇ ਇੱਕ ਪੱਤਰਕਾਰ ਹੈ ਸੰਦੀਪ ਲਾਧੂ ਦਾ ਉਹਦੀ ਕੋਈ ਮਸਲੇ ਤੇ ਗੱਲਬਾਤ ਹੋ ਰਹੀ ਸੀ ਆਪਣੇ ਵਿਧਾਇਕ ਨੇ ਸਲੌਰ ਤੋਂ ਹਰਮੀਰ ਸਿੰਘ ਪਠਾਨ ਮਾਦਨਾ ਔਰ ਇਸੇ ਗੱਲਬਾਤ ਦੇ ਦੌਰਾਨ ਪਤਾ ਨਹੀਂ ਕਿਸੇ ਗੱਲ ਨੂੰ ਤੈਅ ਚਾਕੇ ਫਰਮੀਤ ਸਿੰਘ ਪਠਾਨ ਮਾਚਰਾਂ ਨੇ ਉਸ ਪੱਤਰਕਾਰ ਨੂੰ ਦੇਖਣ ਦੀ ਧਮਕੀ ਦਿੱਤੀਆਂ ਔਰ ਜੋ ਕਿ ਬੜੀ ਨਿੰਦਣਯੋਗ ਗੱਲ ਹੈ ਕਿਉਂਕਿ ਕੋਈ ਵੀ ਮਸਲਾ ਜਿਹੜਾ ਗੱਲਬਾਤ ਨਾਲ ਹੱਲ ਹੋ ਸਕਦਾ ਔਰ ਜੇਕਰ ਉਸ ਮਸਲੇ ਦੀ ਵੀਡੀਓ ਵਾਇਰਲ ਨਾ ਹੁੰਦੀ ਹੋਰ ਸਕਦਾ ਕਿਸੇ ਨੂੰ ਪਤਾ ਹੀ ਨਾ ਚੱਲਦਾ ਕਿਉਂਕਿ ਦੇਖੋ ਵਿਧਾਇਕ ਬਣੇ ਨੇ ਵੱਡੇ ਲੱਖ ਤੋਂ ਵੱਧ ਵੋਟਰਾਂ ਨੇ ਉਹਨਾਂ ਤੇ ਵਿਸ਼ਵਾਸ ਕਰਕੇ ਉਹਨੂੰ ਬਣਾਇਆ ਪਰ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਪ੍ਰੈਸ ਦਾ ਕੰਮ ਜਿੱਥੇ ਸਰਕਾਰ ਦੀਆਂ ਉਪਲਬਧੀਆਂ ਨੂੰ ਲੋਕਾਂ ਤੱਕ ਪਹੁੰਚਾਉਣਾ ਉੱਥੇ ਸਰਕਾਰ ਦੀਆਂ ਕਮੀਆਂ ਨੂੰ ਜਾਂ ਵਿਅਕਤੀਗਤ ਤੌਰ ਤੇ ਕਿਸੇ ਨੇਤਾ ਦੀ ਕਮੀਆਂ ਨੂੰ ਦਿਖਾਉਣਾ ਉਹ ਕੋਈ ਨਿਜੀ ਲੜਾਈ ਨਹੀਂ ਹੁੰਦੀ ਉਸ ਨੂੰ ਨਿਜੀ ਲੜਾਈ ਬਣਾਉਣਾ ਬਹੁਤ ਹੀ ਮੈਂ ਕਹਿੰਦਾ ਵੀ ਘੱਡੀਆਂ ਘੱਟ ਸੋਚ ਵਾਲੇ ਬੰਦੇ ਦੀ ਗੱਲ ਹੋ ਸਕਦੀ ਹੈ ਇਹ ਜੇ ਕੋਈ ਮਸਲਾ ਨਹੀਂ ਸੀ ਔਰ ਅੱਜ ਜਿਵੇਂ ਮਾਚਵਾੜਾ ਸਾਹਿਬ ਵਿੱਚ ਪ੍ਰੈਸ ਕਲੱਬ ਮਾਚਵਾੜਾ ਸਮਰਾਲਾ ਜਿਹਦੇ ਵਿੱਚ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਦੇ ਨਾਲ-ਨਾਲ ਪ੍ਰੈਸ ਮੀਡੀਆ ਵੀ ਆਇਆ ਹੋਇਆ ਤੇ ਨਾਲ ਕੁਝ ਇਨਸਾਫ ਪਸੰਦ ਜੱਥੇਬੰਦੀਆਂ ਦੇ ਆਗੂ ਵੀ ਆਏ ਹੋਣ ਤਾਂ ਉੱਥੇ ਅਸੀਂ ਅੱਜ ਪਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਤੇ ਆਮ ਆਦਮੀ ਪਾਰਟੀ ਦੀ ਜੇਕਰ ਕੋਈ ਅਨੁਸ਼ਾਸਨੀ ਬਾਡੀ ਹੈ ਤੋ ਤੋ ਮੰਗ ਕਰਦੇ ਆਂ ਵੀ ਇਸ ਮਸਲੇ ਤੇ ਨੋਟਿਸ ਲੈ ਕੇ ਜੇਕਰ ਕੋਈ ਗਲਤੀ ਉਹ ਵਿਧਾਇਕ ਨੇ ਕੀਤੀ ਹੈ ਤਾਂ ਉਹਦਾ ਉਹਦੇ ਦਿਲ ਦਾ ਪਛਤਾਇਆ ਦਿੱਤਾ ਜਾਵੇ ਤੇ ਉਹ ਤੋਂ ਇਹਦਾ ਅਹਿਸਾਸ ਕਰਾਇਆ ਜਾਵੇ ਕਿਉਂਕਿ ਪ੍ਰੈਸ਼ਨਲ ਟਕਰਾ ਕਿਸੇ ਵੀ ਲੋਕਤੰਤਰ ਦੀ ਸਰਕਾਰ ਦੇ ਲਈ ਚੰਗਾ ਨਹੀਂ ਹੁੰਦਾ ਪਰ ਦੇਖਣ ਚ ਇਹ ਆ ਰਿਹਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਉਹ ਪ੍ਰੈਸ ਨੂੰ ਜਾਂ ਤਾਂ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਜਾਂ ਖਰੀਦਣ ਦੀ ਜੋ ਕਿ ਦੋਨੀਆਂ ਚੀਜ਼ਾਂ ਲੋਕਤੰਤਰ ਲਈ ਠੀਕ ਨਹੀਂ ਹੈ ਗੱਲ ਹੈ ਕਿ ਅੱਜ ਜਿਵੇਂ ਪੱਤਰਕਾਰ ਮੈਂ ਅਮਰਪਾਲ ਮਾਛਵਾੜਾ ਸਾਹਿਬ ਪੱਤਰਕਾਰ ਪੱਤਰਕਾਰ ਇਸ ਗਲਦੀ ਨਿਖੇਦੀ ਕਰਦਾ ਜਿਹੜੀ ਆਪਣੇ ਪਠਾਨ ਮਾਜਰਾ ਵੱਲੋਂ ਸਾਡੀ ਪੱਤਰਕਾਰ ਸਾਥੀ ਨਾਲ ਕੀਤੀ ਗਈ ਹੈ ਉਹਦਾ ਅੱਜ ਅਸੀਂ ਇੱਥੇ ਪੁਤਲਾ ਪੋਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਮੈਂ ਪੰਜਾਬ ਸਰਕਾਰ ਨੂੰ ਕਹਿੰਦਾ ਕਿ ਉਹ ਆਪਣੀ ਅਨੁਸ਼ਾਸਨੀ ਕਮੇਟੀ ਦੇ ਜ਼ਰੀਏ ਇਸ ਵਿਧਾਇਕ ਦੇ ਖਿਲਾਫ ਕੋਈ ਸਖਤ ਐਕਸ਼ਨ ਲੈਣ ਕਿਉਂਕਿ ਜੇਕਰ ਇਦਾਂ ਦੇ ਐਕਸ਼ਨ ਲੈ ਜਾਣਗੇ ਤਾਂ ਇਹ ਤੁਹਾਡੇ ਲਈ ਵੀ ਚੰਗਾ ਹੈ ਤੇ ਸਮਾਜ ਲਈ ਵੀ ਚੰਗਾ ਹੈ ਬਾਕੀ ਰਹੀ ਗੱਲ ਆਮ ਤੋਂ ਖਾਸ ਬਣ ਚੁੱਕੇ ਹੋ ਪਰantu ਅਸੀਂ ਕਹਿੰਦੇ ਹਾਂ ਕਿ ਜਦੋਂ ਹੁਣ ਤੁਸੀਂ ਤੁਹਾਨੂੰ ਜਿਹੜੀਆਂ ਨੇ ਸੀਟਾਂ ਜਾਂ ਤੁਹਾਨੂੰ ਕੁਰਸੀਆਂ ਵਾਕਿ ਦਿੱਤੀਆਂ ਗਈਆਂ ਨੇ ਗੁਰੂ ਪਾਤਸ਼ਾਹ ਵੱਲੋਂ ਤਾਂ ਇਹਨਾਂ ਦੀ ਕਦਰ ਮਰਿਆਦਾ ਕਰੋ ਇਸ ਕਰਕੇ ਲੋਕਾਂ ਦੇ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੇ ਵਾਂਗ ਵੇਚ ਨਾ ਜਿੱਦਾਂ ਤੁਸੀਂ ਪਹਿਲਾਂ ਵੇਚ ਰਿਆ ਕਰਦੇ ਸੀਗੇ ਤੇ ਜਿਹੜੀਆਂ ਇਹ ਧਮਕੀਆਂ ਨੇ ਕਿ ਮੈਂ ਤੈਨੂੰ ਬਾਹਰ ਦੇਖੂ ਉਹ ਉੱਥੇ ਮਿਲੀ ਮੈਨੂੰ ਇਹ ਗੱਲਾਂ ਕੋਈ ਸ਼ੋਭਾ ਨਹੀਂ ਦਿੰਦੀਆਂ ਜੇ ਪਠਾਨ ਮਾਜਰਾਂ ਨੂੰ ਲੱਗਦਾ ਕਿ ਉਹ ਇਦਾਂ ਕਰਕੇ ਕਰ ਸਕਦਾ ਤਾਂ ਆਜਾ ਮਾਛੀਵਾੜੇ 'ਚ ਫਿਰ ਆ ਗੱਲਾਂ ਸਾਨੂੰ ਬੋਲ ਕੇ ਦਿਖਾ ਫਿਰ ਤੈਨੂੰ ਦਿਖਾਈਏ ਦੰਚਾਰੇ ਬਹੁਤ ਬਹੁਤ ਧੰਨਵਾਦ ਸਾਰੇ ਪੱਤਰਕਾਰਾਂ ਦਾ ਜਿਨ੍ਹਾਂ ਨੇ ਇਹ ਅੱਜ ਦਾ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਹੈ। ਠੀਕ ਹੈ। ਹਾਂਜੀ ਸਸੀ ਗੱਲ ਜੀ ਮੈਂ ਮਛਵਾੜਾ ਸਾਹਿਬ ਤੋਂ ਅਜੀਤ ਦਾ ਪੱਤਰਕਾਰ ਜੀ ਐਸ ਚੋਹਾਂਗਲ ਕਰ ਰਹੇ ਹਾਂ ਜੀ। ਤੇ ਗੱਲ ਕਰੀਏ ਜਿਹੜਾ ਪਤਲਾ ਪੁੱਛਿਆ ਗਿਆ ਪਠਾਨ ਮੰਦਰ ਦੇ ਦਾ ਕੀ ਕਹਿਣਾ ਚਾਹੋਗੇ ਤੁਸੀਂ? ਦੇਖੋ ਜੀ ਜਿਹੜਾ ਪੱਤਰਕਾਰ ਹੁੰਦਾ ਪੱਤਰਕਾਰ ਇੱਕ ਸਮਾਜਿਕ ਹੁੰਦਾ ਹੈ। ਉਹ ਕਿਸੇ ਪਾਰਟੀ ਦਾ ਜਿਹੜਾ ਆ ਉਹ ਵਕਾਊ ਨਹੀਂ ਹੁੰਦਾ ਤਲਵੇ ਚਟਨੀ ਹੁੰਦਾ ਹੈਗਾ। ਉਹਦੇ ਲਈ ਸਾਰੀਆਂ ਪਾਰਟੀਆਂ ਇੱਕ ਬਰਾਬਰ ਆ। ਉਸੇ ਨੇ ਪਾਰਟੀ ਦੇ ਆਫਗੀਆਂ ਦੱਸਣੀਆਂ ਹੁੰਦੀਆਂ ਨੇ ਉਸੇ ਨੇ ਪਾਰਟੀ ਦੀਆਂ ਨਕਾਮੀਆਂ ਦੱਸਣੀਆਂ ਹੁੰਦੀਆਂ ਨੇ ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਲੋਕਾਂ ਦੀ ਗੱਲ ਕਰਦੇ ਨੇ ਇੱਕ ਪੱਤਰਕਾਰ ਤੇ ਜਦੋਂ ਪੱਤਰਕਾਰ ਦੇ ਜਨਕਿ ਇੱਕ ਧਮਕੀ ਦਿੱਤੀ ਜਾਵੇ ਇੱਕ ਐਮਐਲਏ ਵੱਲੋਂ ਤੈਨੂੰ ਮੈਂ ਦੇਖੀਉਂਗਾ ਤੈਨੂੰ ਨਾ ਕਰ ਦੂੰਗਾ ਉਹ ਕਰ ਦੂੰਗਾ ਇਹ ਤਾਂ ਬਹੁਤ ਹੀ ਜ਼ਿਆਦਾ ਇੱਕ ਘਟਕਿਆ ਸ਼ਬਦਾਵਲੀ ਵਰਤੀ ਹੈਗੀ ਆ ਪੰਜਾਬ ਦੇ ਲੋਕਾਂ ਨੇ ਭਗਵੰਤ ਸਿੰਘ ਸਾਬ ਨੂੰ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਆਪੀਐਸਸੀ ਜੀ ਉਹਨਾਂ ਨੇ ਪੰਜਾਬ ਦਾ ਦਰਦ ਦਿਖਾਇਆ ਸੀਗਾ ਉਹਨਾਂ ਦੀ ਪਾਰਟੀ ਨੂੰ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਵੋਟ ਪਾ ਕੇ ਐਡੇ ਉੱਚੇ ਹਉਂਦੇ ਤੇ ਉਹਨਾਂ ਨੂੰ ਬਿਠਾਇਆ ਪੰਜਾਬ ਦੀ ਅਗਵਾਈ ਕਰਨ ਦੇ ਲਈ ਲਾਇਆ ਹੈਗਾ ਆ ਕਿਉਂਕਿ ਪੰਜਾਬ ਦੀ ਗੱਲ ਸੁਣਨ ਪੰਜਾਬ ਦੇ ਲੋਕਾਂ ਦਾ ਜਿਹੜਾ ਪੂਰਾ ਸਹਿਯੋਗ ਰਿਹਾ ਇਸ ਪਾਰਟੀ ਦੇ ਲਈ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹੈਗੇ ਆ ਕਿ ਜੇ ਇਸੇ ਤਰ੍ਹਾਂ ਤੁਹਾਡੀ ਪਾਰਟੀ ਦੇ ਨੁਮਾਇੰਦੇ ਤੁਹਾਡੇ ਐਮ ਐਲ ਏ ਜੇ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਪੱਤਰਕਾਰਾਂ ਦੇ ਲਈ ਯੂਜ਼ ਕਰਨਗੇ ਤੇ ਜਿਹੜੇ ਤੁਹਾਨੂੰ ਉੱਪਰਲੇ ਅਦਿਆਂ ਦੇ ਉੱਪਰ ਉੱਚੀਆਂ ਕੁਰਸੀਆਂ ਦੇ ਉੱਪਰ ਬਿਠਾ ਸਕਦੇ ਆ ਤਾਂ ਬਹੁਤ ਛੇਤੀ ਆ ਜਿਹੜਾ ਉਹ ਤੁਹਾਨੂੰ ਥੱਲੇ ਵੀ ਸੁੱਟ ਸਕਦੇ ਹੈਗੇ ਆ ਸੋ ਇੰਨੀਆਂ ਗੱਲਾਂ ਕੰਨਾਂ ਜੀ ਧੰਨਵਾਦ